ਹੈਲੋ ਗਾਇਸ, ਆਪ ਸਭੀ ਦਾ ਸਵਾਗਤ ਹੈ ਆਪਣੇ ਅੱਜ ਦੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਫਿਲਹਾਲ ਗਾਇਸ ਆਪਾਂ ਆ ਗਏ ਆਪਣੇ ਬਾਈ ਦੇ ਘਰੇ, ਦੋਸਤ ਦੇ। ਤੇ ਅੱਜ ਵੀ ਮਹਾਰਾਜ ਦਾ ਸਰੂਪ ਲੈ ਕੇ ਆਉਣਾ, ਵੀ ਅਖੰਡ ਪਾਠ ਰਖਾਇਆ ਤੇ ਘਰ ਪੈ ਸੀ ਰਹਿائش ਕਰਨੀ ਆ। ਤੇ ਫਿਲਹਾਲ ਯਾਰ ਆਪਾਂ ਤਿਆਰੀਆਂ ਤਾਂ ਆਪਾਂ ਵੀ ਸਾਰੀਆਂ ਆਪਾਂ ਕਰ ਲਈਆਂ। ਤੇ ਰਾਤ ਆਪਾਂ ਸਾਰਾ ਕੁਝ ਚੱਕ ਲਿਆਏ ਸੀ, ਦਰੀਆਂ ਆਪਾਂ ਸਵੇਰੇ ਲਿਆਏ, ਦੇਗੇ ਦੇਗੇ ਜਿੰਨਾ ਵੀ ਸਮਾਨ ਸੀ ਆਪਣੇ ਭਾਂਡਿਆਂ ਦਾ ਆਪਾਂ ਸਵੇਰੇ ਲਿਆਏ। ਤੇ ਫਿਲਹਾਲ ਆਪਾਂ ਨੂੰ ਟਾਈਮ ਯਾਰ 9 ਵੱਜ ਗਏ, ਆਪਾਂ ਮਹਾਰਾਜ ਦਾ ਸਰੂਪ ਲੈਣ ਚੱਲਦੇ ਹਾਂ, ਆਪਾਂ ਜਾਂਦੇ ਹਾਂ। ਤੇ ਬਾਕੀ ਯਾਰ ਪਹਿਲਾਂ ਵਿਊ ਦੇਖੋ ਯਾਰ, ਫਿਲਹਾਲ 7 ਤੇ ਖੜੇ ਹਾਂ ਅੱਜ ਆਪਾਂ। ਆਹ ਦੇਖੋ ਫਿਲਹਾਲ ਤੁਹਾਨੂੰ ਯਾਰ ਥੱਲੇ ਜਾ ਕੇ ਦਿਖਾਉਣੇ ਆ। ਆ ਵੀ ਆ ਗਿਆ ਸਤਨਾਮ, ਕਿਉਂ?
ਠੀਕ ਆ, ਠੀਕ ਆ ਬਾਈ।
ਤੇ ਫਿਲਹਾਲ ਤੁਹਾਨੂੰ ਥੱਲੋਂ ਜਾ ਕੇ ਦਿਖਾਉਣੇ ਆਪਾਂ ਤਿਆਰੀਆਂ, ਲਗਭਗ ਤਾਂ ਸਾਰੀਆਂ ਹੀ ਕਰ ਲਈਆਂ ਯਾਰ ਆਪਾਂ। ਤੇ ਗਾਇਸ ਆਪਾਂ ਜਾਂਦੇ ਹਾਂ ਹੁਣ ਮਹਾਰਾਜ ਦਾ ਸਰੂਪ ਲੈਣ ਤੇ ਆਪਣੇ ਬੰਦੇ ਤੁਰ ਕੇ ਵਾਗੇ ਤੇ ਆਪਾਂ ਜਾਂਦੇ ਹਾਂ ਮੋਟਰਸਾਈਕਲ ਤੇ। ਤੇ ਗਾਇਸ ਆਪਾਂ ਗੁਰਦੁਆਰੇ ਆ ਗਏ ਮਹਾਰਾਜ ਦਾ ਸਰੂਪ ਲੈਣ ਤੇ ਆਪਾਂ ਮੋਟਰਸਾਈਕਲ ਤੇ ਆ ਗਏ ਸੀ ਤੇ ਆਪਣੇ ਬਾਕੀ ਦੇ ਬੰਦੇ ਆਪਣੇ ਆਉਂਦੇ ਆ। ਤੇ ਫਿਲਹਾਲ ਆਪਾਂ ਗੁਰਦੁਆਰੇ ਆ ਗਏ ਯਾਰ ਤੇ ਚੱਲਦੇ ਆ। ਫਿਲਹਾਲ ਆਪਾਂ ਸਪੀਕਰ ਵੀ ਲੈ ਕੇ ਚੱਲਾਂਗੇ ਨਾਲ ਦੀ ਨਾਲ ਯਾਰ। ਜੇ ਤੱਕ ਆਪਣੀ ਵੀਡੀਓ ਸਬਸਕ੍ਰਾਈਬ ਨਹੀਂ ਕਰਿਆ, ਆਪਣੀ ਵੀਡੀਓ ਨੂੰ ਸਬਸਕ੍ਰਾਈਬ ਕਰ ਦਿਓ। ਤੇ ਆਪਾਂ ਫਿਲਹਾਲ ਚੱਲਦੇ ਆ ਯਾਰ, ਆਪਣੇ ਬੰਦੇ ਪਿੱਛੇ ਵੀ ਆਉਂਦੇ ਆ ਕੁਛ ਤੇ ਕੁਛ ਆ ਗਏ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਿਸ ਆਪ
ਮੇਰਾ ਮੇਰੇ ਹੱਥ ਇਹ ਹੱਥ ਚ ਫੋਨ ਕਿਹਦੇ ਮੂੰਹ ਦੀ ਕੱਢਾਂ, ਇਹਦੇ ਮੂੰਹ ਦੀ, ਇਹਦੇ ਮੂੰਹ ਤੇ ਜਾਂਦੇ ਆ।
ਇਹਦੇ ਮੂਰ ਦੀ
ਫਿਲਹਾਲ ਯਾਰ ਗਾਇਸ ਪੁਲਿਸ ਨਾ ਹੋਵੇ ਹੋਰ ਸਾਰਾ ਕੰਮ ਲੋਟ ਆ ਜੂ, ਪੁਲਿਸ ਦਾ ਡਰ ਆਪਾਂ ਨੂੰ। ਤੇ ਫਿਲਹਾਲ ਦੇਖਦੇ ਗਾਇਸ ਸਰੂਪਾ ਯਾਰ ਕਿਤੋਂ ਲਈਏ ਯਾਰ, ਹੁਣ ਆਪਾਂ ਨੂੰ ਦੁਕਾਨ ਦੇ ਸਰੂਪੇ ਦਾ ਵੀ ਨਹੀਂ ਪਤਾ ਯਾਰ ਵੀ ਕਿਤੋਂ ਮਿਲੂ ਕਿਤੋਂ ਨਾ ਯਾਰ। ਬਾਕੀ ਜੇ ਕਰਾਊਡ ਚੈੱਕ ਕਰੋ ਯਾਰ। ਕੱਲ ਨੂੰ ਦਿਵਾਲੀ ਆ ਨਾ?
ਹਾਂ।
ਕੱਲ ਨੂੰ ਦਿਵਾਲੀ ਆ। ਦੁਕਾਨਾਂ ਦਿਖਾ ਇਹਨਾਂ ਨੂੰ, ਦੁਕਾਨਾਂ ਸਰੂਪੇ ਦਾ ਦੇਖ, ਪਤਾ ਕਰ ਸਰੂਪਾ ਕਿਤੋਂ ਲਈਏ ਯਾਰ। ਫਿਲਹਾਲ ਗਾਇਸ ਆਪਾਂ ਚੱਲਦੇ ਆ, ਸਰੂਪਾ ਆਪਾਂ ਲੈ ਲਿਆ ਯਾਰ। ਤੇ ਆਪਾਂ ਨੂੰ ਕਿੰਨੇ ਦਾ ਪੈ ਗਿਆ? 90 ਰੁਪਈਆਂ ਦਾ?
ਹਾਂ ਹਾਂ।
ਕਿੰਨੇ ਮੀਟਰ? 2 ਮੀਟਰ ਕਿ ਸਵਾ ਮੀਟਰ ਹੈ?
2.25।
ਸਵਾ ਦੋ। ਗਲਾਸ ਤਾਂ ਫਿਲਹਾਲ ਘਰੇ ਵਾਧੂ ਹੋਣਗੇ ਨਾ ਯਾਰ।
ਉਹ ਯਾਰ ਮਿਲ ਜਾਣਗੇ।
ਹੈ ਲੈ ਕੇ ਚੱਲੀਏ?
ਦੇਖ ਲਾ ਲੈਣੇ ਨਾ।
ਤੇ ਫਿਲਹਾਲ ਗਾਇਸ ਯਾਰ ਗਲਾਸ ਤਾਂ ਆਹ ਦੇਖ ਮਰਨ ਵਾਲੇ ਕੰਮ ਹੀ ਆ। ਫਿਲਹਾਲ ਗਾਇਸ ਆਪਾਂ ਘਰੇ ਜਾ ਕੇ ਟਾਈਮ ਆਪਣੇ ਕੋਲੇ ਖਿੱਚਮ ਹੀ ਆ ਯਾਰ। ਤੇ ਮੰਨ ਲਓ ਮਹਾਰਾਜ ਦਾ ਸਰੂਪ 11 ਵਜੇ ਤੱਕ ਭੋਗ ਪੈ ਜਾਣਗੇ ਨਾ, 11 ਕੁ ਵਜੇ ਤੱਕ ਭੋਗ ਪੈ ਜਾਣਗੇ। ਫਿਰ ਆਪਾਂ ਚਾਹ ਪਾਣੀ ਆਪਾਂ ਬਣਾਏ ਯਾਰ। ਤੇ ਬਾਕੀ ਮਦਾਨਾ ਭੁਜੀਆ ਉਹ ਵੀ ਆਪਾਂ ਰਾਤ ਫਿਲਹਾਲ ਤਾਂ ਆਪਾਂ ਕੰਮ ਸਾਰੇ ਰਾਤ ਕਰ ਲਏ ਸੀ, ਥੋੜੇ ਮੋਟੇ ਰਹਿ ਗਏ ਦਰੀਆਂ ਲਿਆਉਣ ਵਾਲੀਆਂ ਤੇ ਉਹ ਰਹਿ ਗਏ ਸੀ, ਬਾਕੀ ਆਪਾਂ ਸਾਰਾ ਕਰ ਲਿਆ। ਆਪਾਂ ਘਰੇ ਜਾ ਕੇ ਮਿਲਦੇ ਹਾਂ ਫਿਲਹਾਲ।
ਸ਼ਬਦ ਗੁਰੂ ਨਾਨਕ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੇ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖ ਕਰਿਆ ਨਾਮ ਜਪਿਆ ਵੰਡ ਕੇ ਛਕਿਆ। ਦੇਗ ਚਲਾਈ ਤੇ 12ਵੀਂ ਦੇ ਸੰਤਾਨ ਡਟ ਕੀਤਾ। ਜਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਚਾਹ ਤੱਤੀ ਹੋ ਗਈ ਬਾਈ, ਨਿੱਕੇ ਹੋ ਗਈ ਚਾਹ ਤੱਤੀ?
ਹਾਂਜੀ, ਹੋ ਗਈ।
ਬਸ ਠੀਕ ਆ। ਹੈ ਚਾਹ ਤੱਤੀ ਹੋ ਗਈ, ਉਹਨੇ ਕੇਤਲੀ ਚ ਪਾਉਣੀ ਆ। ਪਾ ਦੋ ਪਾ ਦੋ ਭਾਈ, ਢੋਲੀ ਪਿੱਛੇ ਜਾਂਦੇ ਜਿੱਥੋਂ ਲਿਆਈ ਜਾ ਕੇ ਫਿਰ ਢੋਲੀ ਜਾਂਦੇ ਹੋ।
ਓਏ ਭਰ ਕੇ, ਮੈਂ ਕਹਣਾ ਭਰ ਕੇ ਇਹਦੇ ਚ ਧਰ ਲਈ ਇਹਦੇ ਉੱਤੇ।
ਸਤਿਨਾਮ ਵਾਹਿਗੁਰੂ, ਸਤਿ waheguru ਜੀ, ਸਤਿਨਾਮ ਵਾਹਿਗੁਰੂ।
ਤੇ ਗਾਇਸ ਆਪਾਂ ਸਾਰਾ ਸਮਾਨ ਸਮਾਤਾ ਤੇ ਫਿਲਹਾਲ ਆਪਣਾ ਮਹਾਰਾਜ ਦਾ ਸਰੂਪ ਆਪਾਂ ਗੁਰਦੁਆਰੇ ਵੀ ਛੱਡਿਆ ਏ। ਤੇ ਬਸ ਥੋੜਾ ਘਣਾ ਰਹਿ ਗਿਆ ਗੱਦੇ ਗੱਦੇ ਜਿਹਾ ਆਪਣਾ, ਉਹ ਆਪਾਂ ਸਾਂਭ ਦਾਂਗੇ। ਤੇ ਬਾਕੀ ਫਿਲਹਾਲ ਆਪਾਂ ਹੁਣ ਘਰ ਨੂੰ ਚੱਲਦੇ ਹਾਂ, ਟਾਈਮ ਬਹੁਤ ਹੋ ਗਿਆ ਤੇ 12 ਵੱਜ ਗਏ ਆ, ਸਵੇਰ ਦੀ ਆਪਾਂ ਰੋਟੀ ਵੀ ਨਹੀਂ ਖਾਧੀ ਅੱਜ। ਤੇ ਜੇ ਆਪਣਾ ਯਾਰ ਅਜੇ ਤੱਕ ਆਪਣਾ ਚੈਨਲ ਨਹੀਂ ਸਬਸਕ੍ਰਾਈਬ ਕਰਿਆ ਤਾਂ ਚੈਨਲ ਸਬਸਕ੍ਰਾਈਬ ਕਰ ਲਿਓ ਯਾਰ। ਤੇ ਕੰਟੀਨਿਊ ਬਲੌਗ ਆਉਂਦੇ ਆ, ਡੇਲੀ ਦੇ ਆਈ ਜਾਂਦੇ ਆ। ਤੇ ਫਿਲਹਾਲ ਆਪਾਂ ਘਰੇ ਚੱਲਦੇ ਆ ਯਾਰ, ਮੋਟਰਸਾਈਕਲ ਦੀ ਚਾਬੀ ਲੈ ਜਦ ਇਹ ਛੱਡਿਆ ਜਾਂ ਪੋਪਲ ਨੂੰ ਸੱਦ ਲਿਆ ਜਾਂ ਪੋਪਲ ਛੱਡਿਆ ਮੈਨੂੰ, ਦੋਵਾਂ 'ਚ ਇੱਕ ਕੰਮ ਹੋ ਜਾਊਗਾ। ਤੇ ਅੱਜ ਦਾ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਅਜੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕਰਿਆ ਤੇ ਸਬਸਕ੍ਰਾਈਬ ਕਰ ਲਿਓ।